ਚਾਰ ਦਿਨਾਂ ਬਾਅਦ ਪ੍ਰਸ਼ਾਸਨ ਆਇਆ, ਜਦੋਂ ਅਸੀਂ ਕੱਲ ਆ ਸਾਡੇ ਪੱਤਰਕਾਰ ਪ੍ਰੇਮ ਕੁਮਾਰ ਜੀ ਦੇਖ ਲਓ, ਕੋਈ ਕੋ- ਕੋਈ ਨਹੀਂ ਆ। ਚਾਰ ਦਿਨਾਂ ਬਾਅਦ ਅਸੀਂ ਵੀਡੀਓ ਬਣਾਈ
ਅੱਕ ਕੇ ਮਰਦੇ ਬੈਠੇ, ਸਾਨੂੰ
ਫਿਰ ਫਿਰ ਬਸ ਜੀ ਚਾਰ ਦਿਨਾਂ ਬਾਅਦ
ਯਾਰ ਸਾਰੀ ਉਹਦੀ ਨਾ ਨਾ ਸੁੱਟੋ, ਆਪਦੀ ਵੀ ਸਮਝੋ।
ਨਹੀਂ ਸਰ, ਬਾਹਰ ਬਾਹਰ ਆਈ ਨੂੰ ਪੰਜ ਦਿਨ ਹੋ ਗਏ।
ਅਸੀਂ ਕੋਈ ਜ਼ਿੰਮੇਵਾਰ ਨਹੀਂ। ਯਾਰ ਤੇਰੇ ਇੱਕ ਮਿੰਟ ਯਾਰ, ਤੇਰੇ ਘਰ ਪਾਣੀ ਵੜਦਾ, ਤੇਰੀ ਕੋਈ ਜ਼ਿੰਮੇਵਾਰੀ ਨਹੀਂ?
ਨਹੀਂ, ਮੇਰੀ ਵੀ ਹੈਗੀ ਹੈ ਸਰ, ਪ੍ਰਸ਼ਾਸਨ ਦੀ ਬਣਦੀ ਹੈ।
ਫਿਰ ਤੇਰੀ ਜ਼ਿੰਮੇਵਾਰੀ ਧਰਨੇ ਦੇ ਵਿੱਚ ਯਾਰ ਕੱਲੀ ਪ੍ਰਸ਼ਾਸਨ ਦੀ ਕਿਉਂ, ਸਾਡੀ ਵੀ ਆ।
ਪ੍ਰਸ਼ਾਸਨ ਦੀ ਬਣਦੀ ਹੈ ਸਰ।
ਆਪਦੀ ਜ਼ਿੰਮੇਵਾਰੀ ਤੋਂ ਭੱਜ ਗਏ ਅਸੀਂ।
ਅਸੀਂ
ਕੀ ਕਰਾਂਗੇ? ਖਾਲੀ ਸਾਫ਼ ਕਰਦੇ, ਸਰ ਸਾਨੂੰ ਠੇਕਾ ਖਾਲੀ ਸਾਫ਼ ਨਹੀਂ ਕਰਦੇ ਅਸੀਂ। ਪ੍ਰਸ਼ਾਸਨ ਨੂੰ ਕਹੀ ਜਾਂਦੇ ਆ, ਪ੍ਰਸ਼ਾਸਨ ਖਾਲੀ ਵੀ ਬਣਾ ਦੇ, ਫ੍ਰੀ ਚ ਸਾਫ਼ ਵੀ ਕਰਦੇ, ਅਸੀਂ ਗੰਦ ਪਾਈ ਯਾਰ ਸਾਡੀ ਮੈਂ ਜਿਹੜੀ ਗੱਲ ਕਰਦਾ ਠੀਕ ਹੈ, ਇਹਨਾਂ ਇਹਨਾਂ ਦੀ ਗਲਤੀ ਆ ਤੇ ਇਹ ਮੰਨ ਗਏ, ਉਹਨਾਂ ਨੇ ਸ਼ੁਰੂ ਵੀ ਕਰਤਾ, ਇਹ ਇਹ ਆਪੇ ਇਹਨਾਂ ਦੇ ਖਿਲਾਫ ਕਾਰਵਾਈ ਕਰਨਗੇ।
ਹੁਣ ਯਾਰ
ਹੋਰ ਦੱਸੋ।
ਸਰ ਜੀ, ਪਿਛਲੇ ਗੇੜੇ ਨਾ ਇੱਥੇ ਨਹਿਰ ਦੀ ਸਫਾਈ ਹੋ ਰਹੀ, ਸੁਣ ਲਓ, ਨਹਿਰ ਆਉਣ ਤੋਂ ਪਹਿਲਾਂ ਸਫਾਈ ਹੋ ਰਹੀ ਸੀ ਨਹਿਰ ਦੀ। ਇੱਥੇ ਆਏ ਮੰਨ ਲਓ ਐਸਡੀਐਮ ਸਾਹਿਬ, ਮੰਨ ਲਓ ਕੋਈ ਵੀ ਸੀਗੇ, ਕਹਿੰਦਾ ਨਾ ਦੋ ਕਿਲੋ ਤੱਕ ਸਫਾਈ ਕਰ ਦਿਓ, ਉਸ ਤੋਂ ਬਾਅਦ ਅੱਗੇ ਸਫਾਈ ਹੈਗੀ ਹੈ ਜੀ, ਨਹਿਰ ਬਿਲਕੁਲ ਸਾਫ਼ ਪਈ ਹੈ।
ਤੁਸੀਂ ਫਿਰ ਕੀ ਕੀਤਾ?
ਪੁਲਾਂ ਦੇ ਲਾਗੇ ਲਾਗੇ ਸਫਾਈ ਕਰਵਾਤੀ।
ਚਲੋ ਮੈਂ ਉਹ ਉਹਨਾਂ ਨੇ ਇਹ ਗੱਲ
ਅਸੀਂ ਕੀ ਕਰ ਸਕਦੇ ਜੀ? ਅਸੀਂ ਕੀ ਕਰੀਏ?
ਅਸੀਂ ਤਾਂ ਹੁਣ ਕਰ ਰਹੇ ਹਾਂ, ਤੁਸੀਂ ਕਰਨ ਨਹੀਂ
ਹੁਣ ਵੀ ਦਬਾਉਣ ਵਾਲੇ ਬੜੇ ਆ ਜੀ, ਹੁਣ ਵੀ
ਤੁਸੀਂ ਪ੍ਰੈਸ਼ਰ ਪਾਈ ਜਾਂਦੇ, ਤੁਸੀਂ ਪਾਈ ਜਾਂਦੇ ਸਰ, ਅਸੀਂ ਹੁਣ ਕਰ ਰਹੇ, ਹੁਣ ਕਰਨ ਨਹੀਂ ਦਿੰਦੇ ਤੁਸੀਂ।
ਜੀ। ਨਹੀਂ, ਤੁਸੀਂ ਤੇ ਮੰਨਣਾ ਹੀ ਪੈਣਾ ਤੁਹਾਡਾ ਦਬਾਅ, ਹੋਰ ਕੀ ਕਰੋਗੇ?
ਮੰਨ ਫਿਰ ਉੱਠ ਫਿਰ।
ਕਿਹਦੇ ਮੰਡੀ ਖਲੇ ਇੰਨਾ ਦਬਾਅ ਹੀ ਪਾਈ ਜਾਂਦੇ ਸਾਡੇ ਤੇ, ਹੋਰ ਕੀ ਕੀਤੀ ਜਾਂਦੇ?
ਮੰਨ ਲਿਆ ਤੂੰ? ਕਰਨ ਵਾਲੀਆਂ ਹੋਰ ਤੁਹਾਨੂੰ ਬੇਨਤੀ ਕਰ ਰਿਹਾ, ਦਬਾਅ ਨਹੀਂ, ਬੇਨਤੀ ਕਰ ਰਿਹਾ।
ਦਬਾਅ ਹੀ ਹੈ ਜੀ, ਬੇਨਤੀ ਵਾਲਾ ਕੰਮ ਨਹੀਂ, ਵੀ ਤੁਸੀਂ ਸਾਡੇ ਕੋਲ ਨਹੀਂ ਆਉਣਾ।
ਪ੍ਰੈਸ਼ਰ ਦੇ ਰਹੇ ਹੋ ਸਰ।
ਕੁਛ ਨਾ ਕੋਈ ਤਾਂ ਕਰਾਂਗੇ ਹੀ ਫਿਰ।
ਬਸ ਕਰੋ ਜੀ ਤੁਸੀਂ ਕੋਈ ਡਰ ਨਹੀਂ, ਤੁਸੀਂ ਕਰ ਦਿਓ, ਕੋਈ ਡਰ ਨਹੀਂ।
ਜੇ ਦੂਜੇ ਪਾਸੇ ਚੱਲੇਗਾ, ਉਹ ਹਿਸਾਬ ਲਾ ਲਾ।
ਤੁਹਾਡੇ ਹੱਥ ਤੁਹਾਡੇ ਹੱਥ ਕਲਮ ਹੈ ਜੀ, ਸਾਡੇ ਸਾਰਿਆਂ ਦੇ ਪਰਚੇ
ਜਿਹੜੇ ਪਾਸੇ ਚੱਲੇਗਾ ਉਹੀ ਮੰਨ ਲਾ ਤੂੰ। ਤੁਹਾਨੂੰ ਕਹਿਤਾ ਲੋਕ- ਸਾਨੂੰ ਨਹੀਂ ਪਰੇਸ਼ਾਨੀ, ਅਸੀਂ ਪਾਸੇ ਖੜ ਜਾਂਦੇ ਹਾਂ।
ਬਸ ਕੋਈ ਨਹੀਂ।
ਲੋਕ ਪਰੇਸ਼ਾਨ ਨੇ, ਸਾਨੂੰ ਨਹੀਂ ਕੋਈ ਦਿੱਕਤ, ਅਸੀਂ ਖੜੇ ਹਾਂ ਪਾਸੇ।
ਅਸੀਂ ਵੀ ਪਰੇਸ਼ਾਨ ਹੈ ਤਾਂ ਬੈਠੇ ਆ ਜੀ ਅਸੀਂ।
ਤੇ ਫਿਰ ਪਰੇਸ਼ਾਨੀ ਦਾ ਹੱਲ ਕਰਤਾ ਤੇਰੀ ਦਾ, ਪਰੇਸ਼ਾਨੀ ਦਾ ਹੱਲ ਕਰਤਾ।
ਮਸ਼ੀਨ ਚੱਲੀ ਹੈ।
ਹੁਣ ਇੱਕਦਮ ਪਾਣੀ ਕਿੱਥੋਂ ਨਿਕਲ ਜੇ?
ਜਦੋਂ ਜਦੋਂ ਟਾਈਮ- ਜਦੋਂ ਟਾਈਮ ਸੀ ਜਦੋਂ ਟਾਈਮ ਸੀ ਉਹਦਾ ਤਾਂ ਸਾਡੇ ਐਸਡੀਓ ਸਾਹਿਬ ਵੀ ਨਹੀਂ ਵਿਖੇ ਸਾਨੂੰ।
ਤੂੰ ਕੱਢ ਦੇ ਯਾਰ, ਆ ਜਾ।
ਹੁਣ ਤੁਸੀਂ
ਯਾਰ ਲੋਕਾਂ ਨੂੰ ਬਲੇਮ ਕਰਨਾ ਬਹੁਤ ਸੌਖਾ ਅਫਸਰਾਂ ਨੂੰ, ਪਰ ਆਪਦੀ ਜ਼ਿੰਮੇਵਾਰੀ ਤਾਂ ਜਦੋਂ ਭੱਜਦੇ ਆ ਉਦੋਂ ਡੁੱਬਦੇ ਆ ਅਸੀਂ। ਆਪਦੀ ਜ਼ਿੰਮੇਵਾਰੀ ਕੋਈ ਨਹੀਂ ਸਮਝਦਾ। ਆਪ ਵੀ ਠੀਕ ਇਕੱਠੇ ਹੋ ਕੇ ਧਰਨਾ ਲਾ ਦਿਓ ਯਾਰ। ਇਹ ਕੰਮ ਸਰਪੰਚ ਸਾਹਿਬ, ਪ੍ਰਸ਼ਾਸਨ ਦਾ ਸਾਥ ਦਿਓ।
ਉਹ ਯਾਰ ਅੱਗੇ ਵੀ ਕਿਸਾਨਾਂ ਨੂੰ ਕੁੱਟ ਕੇ ਕੱਲਿਆ ਨੇ ਇਹਨਾਂ ਨੇ ਸਾਰਿਆਂ ਨੂੰ, ਭਗਵੰਤ ਮਾਨ ਦੀ ਸਰਕਾਰ ਨੇ।
ਅਸੀਂ ਕਰ- ਚੱਲ ਪਏ।
ਹੁਣ ਵੀ ਕੱਲ ਦੇਣਗੇ, ਕਿੱਡੀ ਗੱਲ ਹੈ।
ਚਲ ਜਦੋਂ ਡਾਂਗਾ ਖਾਣ ਵਾਲੀ
ਬਾਬਾ ਕੋਈ ਗੱਲ ਨਹੀਂ, ਡਾਂਗਾ ਮਾਰੋ, ਅਸੀਂ ਤਾਂ ਮਾਰੋ, ਕੋਈ ਡਰ
ਸਰ ਤੁਸੀਂ
ਬੇਨਤੀ ਕਰੀ ਜਾਂਦੇ, ਉਹ ਤੂੰ ਮੰਨਦਾ ਨਹੀਂ, ਦੂਜੇ ਪਾਸੇ ਤੂੰ ਕਹਿੰਦਾ ਮਾਰ ਕੇ ਭੇਜਦਾ।
ਡਾਂਗਾ
ਭੜਕਾਈ ਦਾ ਨਹੀਂ ਹੁੰਦਾ ਲੋਕਾਂ।
ਸਾਨੂੰ ਡਾਂਗਾ ਮਾਰਨੀ ਮਾਰ ਦਿਓ, ਕੋਈ ਡਰ ਨਹੀਂ।
ਫਸਲ ਸਾਡੀ ਗਈ,
ਸਾਡੀ ਫਸਲ ਗਈ, ਅਸੀਂ
ਸਰ ਮਰੇ ਤਾਂ ਜੀ ਪਏ ਆ। ਡਾਂਗਾ ਨਾਲ ਮਾਰੋ।
ਹਾਲਾਤ ਵੇਖੋ, ਜ਼ਿਮੀਂਦਾਰ ਤਾਂ ਵਿਚਾਰਾ ਪਹਿਲਾਂ ਹੀ ਮਰਿਆ ਪਿਆ।
ਤੇ ਅੱਜ ਜਿਨ੍ਹਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਪਾਣੀ ਦੇ ਵਿੱਚ ਡੁੱਬੀ ਵਿਖਦੀ ਹੈ ਨਾ, ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਨਾ ਦਿਨੇ ਚੈਨ ਆਉਂਦਾ, ਨਾ ਰਾਤ ਆਉਂਦਾ। ਇਹ ਜਿਹੜੇ ਸੱਤ ਅੱਠ ਪਿੰਡ ਨੇ, ਇਹ ਪਹਿਲਾਂ ਵੀ ਵਿਚਾਰੇ ਬੜੀ ਵਾਰੀ ਮਾਰਾਂ ਝੱਲ ਚੁੱਕੇ ਨੇ। ਤੇ ਜਦੋਂ ਇੱਕ ਵਾਰੀ ਮਾਰ ਪੈ ਜਾਂਦੀ ਨਾ ਮੇਰਾ ਵੀਰ, ਤੇ ਜ਼ਿਮੀਂਦਾਰ ਦਸ ਸਾਲ ਉਤਾਂ ਨਹੀਂ ਆਉਂਦਾ। ਜਿਹੜਾ ਕਹਿੰਦੇ ਨਾ ਫਾਇਆ ਲੈ ਗਿਆ ਜ਼ਿਮੀਂਦਾਰ, ਇਹ ਤਾਂ ਹੀ ਫਾਇਆ ਲੈਂਦਾ। ਤੇ ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਤੇ ਸਰਕਾਰਾਂ ਦੇ ਅੱਗੇ ਇਹ ਚੀਜ਼ਾਂ ਕੁਝ ਨਹੀਂ ਹੈਗੀਆਂ, ਇਹ ਅਣਗਹਿਲੀਆਂ ਨੇ। ਜੇ ਡਰੇਨ ਸਾਫ਼ ਕੀਤੀ ਹੁੰਦੀ, ਜੇ ਸੇਮ ਨਾਲਾ ਪੂਰਾ ਸਾਫ਼ ਕੀਤਾ ਹੁੰਦਾ, ਅੱਜ ਇਹ ਵਿਚਾਰੇ ਸਾਰੇ, ਕਿਸੇ ਨੂੰ ਸ਼ੌਂਕ ਨਹੀਂ ਹੈਗਾ, ਸਾਰੇ ਕੰਮ ਵਾਲੇ ਨੇ, ਸਾਰੇ ਕੰਮ ਵਾਲੇ ਵਿਚਾਰੇ ਬੰਦੇ ਨੇ, ਕਿਸੇ ਨੂੰ ਸ਼ੌਂਕ ਨਹੀਂ ਹੈਗਾ ਇੱਥੇ ਧਰਨੇ ਤੇ ਬਹਿਣ ਦਾ। ਪਰ ਇਹ ਬੈਠੇ ਕਿਉਂ ਨੇ? ਮਜਬੂਰੀ ਏ। ਸਾਡਾ ਤਾਂ ਹੋਰ ਰੁਜ਼ਗਾਰ ਵੀ ਕੋਣੀ, ਸਾਡੇ ਕੋਲ ਤਾਂ ਫਸਲ ਹੀ ਏ, ਨਾ ਸਾਡਾ ਹੋਰ ਕੋਈ ਬਿਜ਼ਨਸ, ਨਾ ਕੰਮ ਨਾ ਕਾਰ, ਸਾਡਾ ਤਾਂ ਸਾਰਾ ਕੁਝ ਆਦੀ ਫਸਲ ਤੇ ਹੈ। ਇਹ ਵਿਚਾਰਾ ਉਹ ਇਹ ਗੱਲ ਕਹਿੰਦਾ ਵੀ ਪਾਈਪਲਾਈਨ ਉਹ ਆ ਗਈ ਸਾਹਮਣੇ, ਉਹ ਆ ਗਈ ਪਾਈਪਲਾਈਨ ਤੇ ਜੇਸੀਬੀ ਇੱਕ।
ਜੀ,
ਪਰ ਇਹ ਗੱਲ ਇਹ ਆ ਵੀ ਹੁਣ ਜਿਹੜਾ ਨੁਕਸਾਨ ਹੋਣਾ ਸੀ ਜ਼ਿਮੀਂਦਾਰਾਂ ਦਾ ਉਹ ਹੋ ਗਿਆ ਨਾ, ਪਰ ਇਹ ਫਿਰ ਵੀ ਵਿਚਾਰੇ ਵੇਖੋ, ਇਹਨਾਂ ਦਾ ਦਿਲ ਵੇਖੋ ਕਿੱਡਾ ਵੱਡਾ ਵਿਚਾਰਿਆਂ ਦਾ, ਉਹ ਫਿਰ ਵੀ ਕਹਿ ਰਹੇ ਨੇ ਸਾਡੀ ਹੱਥ ਜੋੜ ਕੇ ਬੇਨਤੀ ਏ, ਆਈ ਅਗਾਂਹ ਹੀ ਸਾਨੂੰ ਮੁਸ਼ਕਲ ਨਾ ਆਵੇ। ਵੇਖੋ ਇਹ ਇਹ ਮੰਨ ਲਓ ਜਿੰਦਾ ਇੱਕ ਵਾਰੀ ਨੁਕਸਾਨ ਹੋ ਗਿਆ, ਫਿਰ ਆਂਦੇ ਜਿਹੜਾ ਸਾਡਾ ਹੋ ਗਿਆ, ਅਏ ਬਾਬਾ ਆਗਾ ਤੋਂ ਹੀ ਨਾ ਆਵੇ। ਇਹ ਜਿਹੜੀ ਸੁੱਤੀ ਸਰਕਾਰ ਏ, ਜਿਹੜਾ ਸਾਰਾ ਪੈਸਾ ਇਧਰ ਮਹਿਲਾਂ ਵੱਲੇ ਜਾ ਰਿਹਾ ਸਾਰਾ, ਕਿਤੇ ਨਹਿਰ ਰੋੜ ਜਾਂਦੀ ਬਣੀ ਬਣੀ, ਅਜੇ ਪਾਣੀ ਨਹੀਂ ਵਿੱਚ ਛੱਡਿਆ, ਕਿਤੇ ਆਹ ਦਿੱਕਤਾਂ ਆ ਜਾਂਦੀਆਂ ਨੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਡੀਸੀ ਮੈਡਮ ਨੂੰ ਵੀ ਇੱਥੇ ਦਫ਼ਤਰ 'ਚ ਬਹਿ ਕੇ ਕੰਮ ਨਹੀਂ ਚੱਲਣਾ, ਇੱਥੇ ਆ ਕੇ ਪਿੰਡਾਂ 'ਚ ਲੋਕਾਂ ਦੀ ਸਾਰ ਲਓ। ਤੇ ਵੇਖੋ ਉੱਥੇ ਏਡੀਸੀ ਮੈਡਮ ਤੇ ਐਸਡੀਐਮ ਮੈਡਮ ਗਏ ਨੇ, ਕਹਿੰਦੇ ਪਾਣੀ ਕਹਾਂ ਹੈ ਜੀ? ਉਹ ਆਂਦੇ ਆਗਾ ਲੋਕ ਰੁੜੇ ਫਿਰਦੇ ਨੇ, ਤੂੰ ਨਹੀਂ ਪਾਣੀ ਕਹਾਂ ਹੈ ਭਾਈ। ਤੇ ਜਦੋਂ ਜਾਵਾਂਗੇ ਉਦੋਂ ਪਤਾ ਲੱਗਦਾ ਲੋਕਾਂ ਦਾ ਦੁੱਖ ਕੀ ਏ। ਇੱਥੇ ਦਫ਼ਤਰਾਂ ਦੇ ਵਿੱਚ ਏਸੀ ਦੇ ਵਿੱਚ ਬਹਿ ਕੇ ਨਹੀਂ ਪਤਾ ਲੱਗਦਾ, ਉਦੋਂ ਤਾਂ ਸਾਰਾ ਲੱਗਦਾ ਵੀ ਜੰਨਤ ਹੀ ਏ, ਪਤਾ ਤਾਂ ਇੱਥੇ ਆ ਕੇ ਲੱਗਦਾ ਵੀ ਤਰਾਈ ਤਰਾਈ ਮਚੀ ਪਈ ਏ।